ਬਾਈ ਕਿਹੜਾ ਬੀਜ ਵੱਢਣ ਲੱਗਿਆ?
ਪੰਦਰਾਂ ਸੌ ਨੌਂ।
ਪੰਦਰਾਂ ਸੌ ਨੌਂ। ਕਿੰਨੀ ਤਰੀਕ ਦੀ ਲੱਗੀ ਹੋਈ ਹੈ ਇਹ?
ਇਹ ਲੱਗਿਆ ਇੱਕ ਜੁਲਾਈ।
ਠੀਕ ਆ ਠੀਕ ਆ, ਇਹ ਤਾਂ ਸਮਝ ਲਓ ਤਿੰਨ ਕਿੱਲੇ ਹੀ ਨੇ। ਝਾੜ ਤਾਂ ਨਿਕਲਣਾ ਹੀ ਆ, ਝਾੜ ਦੇ ਸਿਰ ਦੀ ਤਾਂ ਗੇਮ ਆ ਸਾਰੀ। ਅੱਜ ਇੱਕ ਹੋਰ ਚੀਜ਼ ਸੁਣਨ ਨੂੰ ਮਿਲੀ, ਕਹਿੰਦੇ ਜੇ ਦਾਣਾ ਦਸ ਤੋਂ ਪੰਦਰਾਂ ਪਰਸੈਂਟ ਦਾਣਾ ਹਰਾ ਵਿੱਚ ਤਾਂ ਰੇਟ ਵੱਧ ਲੱਗਦਾ ਦੋ ਤਿੰਨ ਸੌ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਆਏ ਹੋਏ ਆ ਜੀ ਮੋਟਰ ਤੇ। ਤਰੀਕ ਹੋ ਗਈ ਅੱਜ ਦੋ ਦਸਵੇਂ ਮਹੀਨੇ ਦੀ ਤੇ ਅੱਜ ਮੰਨ ਲਓ ਭਾਗਾਂ ਵਾਲਾ ਦਿਨ ਆ। ਆਪਣੇ ਪਿੰਡ 'ਚ ਅੱਜ ਪਹਿਲੇ ਦਿਨ ਮਸ਼ੀਨ ਲੱਗਣੀ ਆ, ਜੀਰੀ ਵੱਢਣੀ ਆ ਪੰਦਰਾਂ ਸੌ ਨੌਂ। ਦੇਖਦੇ ਆ ਕੀ ਰੰਗ ਢੰਗ ਆ। ਪਹਿਲੇ ਦਿਨ ਚੱਲਣੀ ਆ ਮਸ਼ੀਨ ਆਪਣੇ ਤੇ ਆਪਣੇ ਸਰਕਲ ਦਾ ਬੰਦਾ ਆਪਣੇ ਨਾਲ ਗੇੜਾ ਲਵਾਉਂਦਾ, ਆਪਾਂ ਵੀ ਉਹਨਾਂ ਗੇੜੇ ਗੂੜੇ ਲਵਾਈਦੇ ਆ ਤੇ ਚੱਲਦੇ ਆ ਫਿਰ ਉੱਥੇ ਨੂੰ, ਦਿਖਾਉਂਦੇ ਆ ਤੁਹਾਨੂੰ ਰੰਗ ਢੰਗ। ਪਹਿਲਾਂ ਸੀਗਾ ਮੂਡ ਸਪਰੇਅ ਕਰਨ ਦਾ ਤੇ ਪੂਸ਼ਾ ਤੇ ਕਰਨੀ ਸੀ ਅੱਜ, ਮੈਂ ਕਿਹਾ ਕਰ ਦਈਏ ਹੁਣੇ ਉਹ ਆ, ਫਿਰ ਜਿੰਨਾ ਲੇਟ ਹੋਈ ਜਾਊਗਾ ਫਿਰ ਜੀਰੀ ਭੰਨ ਹੋਈ ਜਾਂਦੀ ਆ ਜਿਉਂ ਜਿਉਂ, ਕਿਉਂ ਹਜੇ ਤਾਂ ਜਿਹੜੇ ਪੱਤਿਆਂ 'ਚ ਹਰੇਵਾਈ ਆ ਥੋੜ੍ਹੀ ਜੀ, ਉਹਦੇ ਕਰਕੇ ਲੀਹ ਨਹੀਂ ਪੈਂਦੀ। ਜਦੋਂ ਹੋਰ ਪੰਜ ਚਾਰ ਦਿਨ ਲੰਘ ਗਏ ਫਿਰ ਮੰਨ ਲਓ ਵੀ ਟੁੱਟ ਕੇ ਥੱਲੇ ਡਿੱਗਣ ਲੱਗ ਜਾਂਦੀ ਆ, ਬੂਝਾ ਥੋੜ੍ਹਾ ਜਿਹਾ ਬੋਦਾ ਹੋ ਜਾਂਦਾ। ਬਸ ਪਾਣੀ ਵੀ ਹੁਣ ਆਪਣਾ ਲਾਸਟ ਹੀ ਆ, ਛੱਬੀ ਦਾ ਤਾਂ ਕੱਲ੍ਹ ਕਰਤਾ ਕੰਮ ਬੰਦ, ਛੱਬੀ ਨੂੰ ਤਾਂ ਹੁਣ ਹੋਰ ਪਾਣੀ ਲਾਉਣਾ ਨਹੀਂ ਆਪਾਂ, ਤੇ ਇੱਕ ਸੌ ਦਸ ਨੂੰ ਲਾਵਾਂਗੇ, ਰੱਬ ਤੁਹਾਡਾ ਭਲਾ ਕਰੇ, ਸੱਤ ਤਰੀਕ ਤੱਕ ਲਾਸਟ, ਤੇ ਪੂਸ਼ਾ ਨੂੰ ਕਰ ਦੇਣਾ ਆਪਾਂ ਦਸ ਤਰੀਕ ਨੂੰ ਬੰਦ। ਮੰਨੋ ਵੀ ਵਾਢੀ ਵੀ ਆਪਾਂ ਦਸ ਤਰੀਕ ਦਾ ਮਸ਼ੀਨ ਵਾਲੇ ਨਾਲ ਹੋਈ ਸੀ ਗੱਲ, ਉੱਥੋਂ ਹੀ ਪਤਾ ਲੱਗਿਆ ਵੀ ਮਸ਼ੀਨ ਆਉਣੀ ਆ ਬੰਦੇ ਦੇ ਆਪਣੇ ਪਿੰਡ ਤੇ। ਪਰ ਆਪਾਂ ਕੱਲ੍ਹ ਇੱਕ ਕਿਆਰੇ ਨੂੰ ਪਾਣੀ ਲਾਤਾ ਸੀ, ਉਹ ਤਾਂ ਕਹਿੰਦਾ ਸੀ ਪੰਜ ਛੇ ਨੂੰ ਵੱਢੀ ਜਾਣੀ ਆ। ਮੈਂ ਕਿਹਾ ਚੱਲ ਦਸ ਤਰੀਕ ਨੂੰ ਵਢਾਵਾਂਗੇ, ਜਦ ਤੱਕ ਸਾਰੀ ਵਧੀਆ ਹੋ ਜੂਗੀ। ਨਾਲੇ ਫਿਰ ਇਉਂ ਹੁੰਦਾ ਹਜੇ ਮੰਡੀਆਂ 'ਚ ਵੀ ਕੰਮ ਕੱਚਾ ਥੋੜ੍ਹਾ ਜਿਹਾ। ਆਪਾਂ ਖੰਨੇ ਮੰਡੀ 'ਚ ਕਰਿਆ ਸੀ ਫੋਨ ਅੱਜ, ਉਹ ਕਹਿੰਦੇ ਵੀ ਹੜਤਾਲ ਚੱਲਦੀ ਆ ਕੱਲ੍ਹ ਦੀ, ਤੇ ਹੁਣ ਇਹਨੇ ਜਿਹਨੇ ਮੁੰਡੇ ਨੇ ਵੱਢਣੀ ਆ, ਇਹ ਵੀ ਕਹਿੰਦਾ ਦੇਖਦੇ ਆ ਪਹਿਲਾਂ ਗੱਲਬਾਤ ਕਰਕੇ ਕਿਤੇ, ਵੀ ਘਰੇ ਲਾ ਕੇ ਤਾਂ ਲੋਟ ਨਹੀਂ ਆਉਂਦਾ, ਵੀ ਫਿਰ ਹਰਿਆਣੇ 'ਚ ਲਿਜਾਣੀ ਪਊਗੀ। ਬਾਕੀ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਫਿਰ ਉੱਥੇ ਜਦੋਂ ਮਸ਼ੀਨ ਆਉਂਦੀ ਆ ਵੀ ਕਿਵੇਂ ਆ ਝਾੜ, ਜੀਰੀ ਕਿਵੇਂ ਆ, ਡਿੱਗੀ ਹੋਈ ਆ, ਖੜੀ ਆ, ਕੀ ਸਿਸਟਮ ਆ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਮਸ਼ੀਨ ਕੋ ਜਾ ਕੇ। ਬਾਈ ਕਿਹੜਾ ਬੀਜ ਵੱਢਣ ਲੱਗਿਆ?
ਪੰਦਰਾਂ ਸੌ ਨੌਂ।
ਪੰਦਰਾਂ ਸੌ ਨੌਂ। ਕਿੰਨੀ ਤਰੀਕ ਦੀ ਲੱਗੀ ਹੋਈ ਆ ਇਹ?
ਇਹ ਲੱਗਿਆ ਇੱਕ ਜੁਲਾਈ ਦੀ।
ਇੱਕ ਜੁਲਾਈ ਦੀ। ਅੱਜ ਪੂਰੇ ਤਿੰਨ ਮਹੀਨੇ ਹੋ ਗਏ।
ਤਿੰਨ ਮਹੀਨੇ
ਤਿੰਨ ਮਹੀਨੇ ਹੋ ਗਏ। ਇਹ ਵੀਹ ਸਾਲਾ ਢਹਿੰਦਾ ਬਹੁਤ ਆ, ਹੋਰ ਤਾਂ ਕੋਈ ਚੱਕਰ ਨਹੀਂ। ਵੈਸੇ ਤਾਂ ਆਪਣੇ ਤਾਂ ਮੀਂਹ ਮੂੰਹ ਕੰਨੀ ਬਚਾ ਰਿਹਾ, ਬਾਕੀ ਤਾਂ
ਸਪਰੇਅ ਵੀ ਇੱਕ ਹੀ ਹੋਈ ਆ ਫਿਰ।
ਕਾਹਦੀ ਕਾਹਦੀ ਕਰੀ?
ਆ ਹੁਣ ਉਹ ਤੇਲੇ ਦੀ ਤੇ ਉਹ ਸੂਰੀ ਦੀ ਪਾਈ ਸੀ ਬਸ।
ਇੱਕੋ ਸਪਰੇਅ ਨਾਲ ਸਰ ਗਿਆ। ਝਾੜ ਵੀ ਸੋਹਣਾ ਲੱਗਦਾ ਵੈਸੇ ਤਾਂ।
ਝਾੜ ਵੀ ਵਧੀਆ। ਹੁਣ ਸਾਢੇ ਪੰਦਰਾਂ ਵਿੱਘੇ ਥਾਂ ਸੀ, ਉਹ ਚੌਦਾਂ ਸੱਤ ਟਰਾਲੀ ਭਰ ਗਈ ਆ, ਬਾਕੀ ਇਹ ਚ ਪੈ ਜੂ।
ਹਾਂ, ਸਾਢੇ ਪੰਦਰਾਂ ਵਿੱਘੇ,
ਸਾਢੇ ਪੰਦਰਾਂ ਵਿੱਘੇ।
ਚੌਦਾਂ ਸੱਤ ਪੂਰੀ ਭਰ ਗਈ, ਟੀਸੀ ਕੱਢਤੀ।
ਆਹ ਖੜੀ ਆ ਭਾਈ ਚੌਦਾਂ ਹੱਥ ਟਰਾਲੀ, ਇਹਦੇ 'ਚ ਹਜੇ ਪਾਉਣਾ ਇੱਕ ਟੈਂਕ ਪੂਰਾ ਪੈ ਹੀ ਜਾਣਾ, ਜਿੰਨਾ ਕੁ ਥਾਂ ਰਹਿੰਦਾ ਭਰ ਜਾਣਾ ਟੈਂਕ। ਸਾਡੇ ਵੀ ਸ਼ੁਰੂਆਤ ਹੋ ਗਈ ਭਾਈ ਪਿੰਡ 'ਚ, ਪਹਿਲਾਂ ਇਹਦੀ ਹੁੰਦੀ ਹੁੰਦੀ ਆ ਬਿੰਦਰ ਬਾਈ ਦੀ। ਸਭ ਤੋਂ ਝੋਨਾ ਲਾਉਣ 'ਚ ਵੀ ਐਡਵਾਂਸ ਇਹੀ ਬੰਦਾ ਹੁੰਦਾ, ਯੋ ਯੋ, ਤੇ ਵੱਢਣ 'ਚ ਵੀ ਇਹੀ ਐਡਵਾਂਸ ਹੁੰਦਾ। ਟੈਂਕ ਭਰ ਗਿਆ ਲੱਗਦਾ। ਸਾਡੇ ਪੁਰਾਣੇ ਬੰਦੇ ਨੇ ਮਸ਼ੀਨ ਵਾਲੇ ਇਹ। ਠੀਕ ਆ ਠੀਕ ਆ, ਚੱਕ ਦੋ ਚੱਕ ਦੋ ਕੰਮ। ਸਭ ਤੋਂ ਸਾਡੇ ਪਿੰਡ 'ਚ ਰਿਕਾਰਡ ਆ ਇਹ, ਸਭ ਤੋਂ ਪਹਿਲਾਂ ਝੋਨੇ ਦਾ ਕੰਮ ਵੀ ਇਸ ਬੰਦੇ ਦਾ ਹੁੰਦਾ ਹੁੰਦਾ ਲਵਾਈ ਦਾ, ਸਭ ਤੋਂ ਪਹਿਲਾਂ ਵੱਢਦਾ ਵੀ ਇਹੀ ਬੰਦਾ। ਕਾਇਮ ਇੱਥੇ ਖੜਾ ਲੈ, ਇੱਥੇ ਖੜਾ ਲੈ, ਇੱਥੇ ਖੜਾ। ਝਾੜ ਸੋਹਣਾ ਪੰਦਰਾਂ ਸੌ ਨੌ ਵੀ ਆ ਇਹ, ਵੈਸੇ ਤਾਂ ਸਮਝ ਲਓ ਤਿੰਨ ਕਿੱਲੇ ਹੀ ਨੇ। ਝਾੜ ਤਾਂ ਨਿਕਲਣਾ ਹੀ ਆ, ਝਾੜ ਦੇ ਸਿਰ ਦੀ ਤਾਂ ਗੇਮ ਆ ਸਾਰੀ, ਉਹ ਝਾੜ ਦੀ ਤਾਂ ਗੇਮ ਆ ਸਾਰੀ। ਇਹ ਤਾਂ ਆਪੇ ਹੀ ਖੁਸ਼ ਆ, ਜਾਂ ਝਾੜ ਵਧੀਆ ਬੰਦਾ ਖੁਸ਼ ਹੀ ਖੁਸ਼ ਆ। ਆ ਜਾ ਆ ਜਾ, ਲਾਇਆ ਲਾਇਆ ਆ ਜਾ। ਹੁਣ ਆ ਮਹੀਨਾ ਗਰਦੋ ਗਰਦੀ ਹੋ ਰਹਿਣਾ ਕੰਮ, ਜਿੱਧਰ ਨੂੰ ਮਰਜ਼ੀ ਚਲੇ ਜਾ, ਇਹੀ ਕੁਛ ਹੁੰਦਾ। ਤੇਰੇ ਹਿਸਾਬ ਨਾਲ ਕਿੰਨਾ ਝੋਨਾ ਪੈ ਜਾਂਦਾ ਉਹ ਟਰਾਲੀ 'ਚ ਚੌਦਾਂ ਸੱਤ 'ਚ?
ਮੇਰੇ ਵਾਲੀ ਚ ਸੱਤਰ ਕੁਆਂਟਲ ਪੈ ਜਾਂਦਾ ਵਾ ਪੂਰਾ ਐਨ।
ਆਪਣਾ ਬੈੱਡ ਵੱਡਾ, ਤੇਰਾ ਬੈੱਡ ਵੱਡਾ ਨਾ,
ਹਾਂ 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 ਮੇਰੇ ਵਾਲੀ ਦਾ ਬੈੱਡ ਵੱਡਾ।
ਤੇ ਮੰਨ ਲਾ ਜੇ ਉਹ ਸੱਤਰ, ਇਹ 'ਚ ਵੀ ਸੱਤਰ ਹੀ ਪੈਂਦਾ ਸਮਝ ਲਾ।
ਇਹ ਚ ਵੀ ਹਾਂ ਤੇਰਾਂ ਫੁੱਟੀ ਚੌਦਾਂ।
ਆਹੋ ਚੌਦਾਂ ਇਹਦਾ ਹੋ ਜਾਂਦਾ, ਅੱਧਾ ਫੁੱਟ ਬੈੱਡ ਛੋਟਾ।
ਹੂੰ ਕਹਿੰਦੀ ਝੋਨਾ ਮੇਰੇ ਹਿਸਾਬ ਨਾਲ ਵੀ ਪੱਚੀ ਤੋਂ ਮਾੜਾ ਮੋਟਾ ਵਧੂਗਾ, ਘਟਦਾ ਨਹੀਂ।
ਹੂੰ ਆਪਣੇ ਰਿਸ਼ਤੇਦਾਰਾਂ ਨੇ ਵੱਢਿਆ ਨਾਨਕੇ, ਉਹਨਾਂ ਦਾ ਛੱਬੀ ਕੁਇੰਟਲ ਦੀ ਔਸਤ ਪਈ ਆ।
ਮੈਂ ਤੈਨੂੰ ਇਹ ਵੀ ਦੱਸਦਾ ਵੀ ਪੱਚੀ ਤੋਂ ਵਧੂ, ਘਟਣਾ ਨਹੀਂ।
ਵਧੂਗਾ ਵਧੀਆ ਹੀ ਆ। ਮੰਨ ਲਾ ਆਪਾਂ ਸੱਤਰ ਕਹਿੰਦੇ, ਚੱਲ ਪੈਂਹਠ ਵੀ ਲਾ ਲਾ, ਜੇ ਉਹ ਚ ਪੈਂਹਠ ਪੈ ਗਿਆ, ਦੋ ਟੈਂਕ ਆਹ ਟਰਾਲੀ 'ਚ ਪੈ ਜਾਣੇ ਨੇ, ਦੋ ਟੈਂਕ ਬੜੇ ਆਰਾਮ ਨਾਲ ਹੋ ਜਾਣੇ ਨੇ।
ਹਾਂ ਹੂੰ ਹਾਂ ਟੈਂਕ ਤੋਂ ਉੱਤੇ ਹੋ ਜਾਣਾ ਵਾ।
ਹਾਂ ਹਾਂ, ਮੇਰੇ ਹਿਸਾਬ ਨਾਲ ਝਾੜ ਤੇਰਾ ਸਤਾਈ ਅਠਾਈ ਅਠਾਈ ਅਠੂਈ ਨੂੰ ਹੱਥ ਲਾਊ।
ਨਹੀਂ ਨਹੀਂ, ਉੱਥੇ ਦੋ ਕਿੱਲੇ, ਉੱਥੇ ਵੀ ਤੈਨੂੰ ਪਤਾ ਹੀ ਹੈ ਦੋ ਕਿੱਲੇ ਨੇ ਆਹ ਤਿੰਨ ਵਿੱਘੇ ਥਾਂ, ਢਾਈ ਵਿੱਘੇ ਆ।
ਨਹੀਂ ਬਾਈ ਛੱਬੀ। ਹਾਂ ਉਹ ਫਿਰ ਕਹਿਣ ਦਾ ਮਤਲਬ ਇਹ ਹੈ ਨਾ, ਤੂੰ ਉਹ ਵੀ ਚੀਜ਼ ਦੇਖ ਬਾਈ ਨਾਲ।
ਜਾਣੀ ਸੌ ਲੱਗ ਹੀ ਜਾਣਾ। ਚੱਲ ਕੱਲ ਕੱਲ ਨੂੰ ਪਤਾ ਲੱਗ ਜਾਣਾ ਆ, ਪਰਸ ਆ ਕੱਲ ਨੂੰ ਮੰਨ ਲਾ ਹਨੇਰੇ ਹੋਏ ਆਏਗਾ, ਪਰਸੋਂ ਨੂੰ ਪਤਾ ਲੱਗ ਹੀ ਜਾਣਾ।
ਕੱਲ ਨੂੰ ਪਰਸੋਂ ਨੂੰ ਪਤਾ ਲੱਗ, ਕੱਲ ਨੂੰ ਸੋਚ ਕੇ ਪਤਾ ਲੱਗ।
ਵੇਚ ਕੇ ਵੀ ਹਰਿਆਣੇ ਜਾਣੀ ਪੈਣੀ ਆ ਹੁਣ ਇਹ।
ਪੰਜਾਬ ਤਾਂ ਮੰਡੀਆਂ ਹੀ ਬੰਦ ਨੇ,
ਆਪਣੇ ਸਾਡੇ ਤਾਂ ਭਾਈ ਮੰਡੀਆਂ ਹੀ ਬੰਦ ਨੇ ਪੰਜਾਬ 'ਚ, ਹਰਿਆਣੇ 'ਚ ਜਾਣਾ ਪੈਣਾ। ਹੁਣ ਨਾ ਤਾਂ ਬੰਦਾ ਕਢਾਉਣ ਜੋਗਾ, ਟਰਾਲੀ ਭਰ ਕੇ ਕਿੰਨਾ ਲੜਾਈ ਰੱਖਾਂਗੇ, ਉਹ ਵੀ ਤਾਂ ਜਾਨੂੰ ਖਰਾਬ ਹੋ ਜੂਗੀ।
ਜੰਮ ਜੂ ਭੈਣ ਚੋਂ
ਚਲੋ
ਕੱਢ ਦੇਣੀ ਆਪਾਂ, ਤਿੰਨ ਵਜੇ ਨਿਕਲ ਜਾਣੇ।
ਆਹ ਨਹੀਂ ਠੀਕ ਆ, ਫਿਰ ਦੱਸ ਦਿਆਂ ਗਾਹਾਂ ਕੰਡਾ ਲੱਗੇ ਤੇ ਆਹ ਉਹ ਜਿਹੋ ਜਿਹਾ ਤੇਲ ਖਰਚਾ ਆਉਂਦਾ ਉਹ ਜਿਹਾ ਫਿਰ
ਤੇ ਰੇਟ ਵੀ ਵੱਧ ਆ ਭੈਣ ਦਾ, ਦੋ ਤਿੰਨ ਸੌ ਰੁਪਈਆ ਫਰਕ ਆ ਰੇਟ ਦਾ।
ਤਿੰਨ ਸੌ ਕੁਆਂਟਲ ਮਗਰ ਫਰਕ ਆ ਉਹਨਾਂ ਕਿ ਮੰਨ ਲਾ ਜੇ ਤੇਲ ਟੈਂਕੀ ਲੱਗ ਵੀ ਜਾਊ,
ਜੇ ਪੰਜ ਹਜ਼ਾਰ ਦਾ ਵੀ ਖਰਚਾ ਸਾਡਾ, ਹਾਂ ਪੰਜ ਹਜ਼ਾਰ ਰੁਪਈਆ ਲੱਗੂਗਾ ਵੀ ਤਾਂ ਤੂੰ ਜੇ ਪਝੱਤਰ ਕੁਆਂਟਲ ਵੀ ਚੌਲ ਹੋ ਗਏ ਤਿੰਨ ਸੌ ਨੂੰ ਲਾ ਲਾ, ਬਾਈ ਤੇਈ ਹਜ਼ਾਰ ਦਾ ਫਰਕ
ਉਹੀ ਟੈਂਕੀ ਤੇਲ ਦੀ। ਹਾਂ ਹਾਂ ਸੱਤ ਇੱਕੀ ਬਾਈ ਤੇਈ ਹਜ਼ਾਰ ਵਾਲਾ ਪੰਦਰਾਂ ਹਜ਼ਾਰ ਤਾਂ ਵਧੂਗਾ ਹੀ।
ਪੰਦਰਾਂ ਹਜ਼ਾਰ ਤਾਂ ਬਚੂ
ਨਹੀਂ ਠੀਕ ਆ ਠੀਕ ਆ, ਵਧੀਆ ਵਧੀਆ, ਜਾਣਾ ਵੀ ਬਣਦਾ।
ਅੱਗੇ ਤੇ ਮਹੀਨੇ ਦੀ ਤਨਖਾਹ ਨਿਕਲੂ
ਹਾਂ ਆਹ ਠੀਕ ਆ, ਵਧੀਆ। ਉਹ ਝੋਨਾ ਦੀ ਸਾਫ ਬਹੁਤ ਆ, ਸਾਰੇ ਝੋਨੇ ਸਾਫ ਨੇ ਬਾਹਲੀ ਸਾਰੇ।
ਬਹੁਤ ਪੂਰਾ ਸਾਰੀ।
ਆ ਦੇਖਾ ਤੇਰਾ ਪੂਛਾ, ਚੱਲ ਮੰਨ ਲਾ ਪੂਛਾ ਵੀ ਐਤਕੀ ਬਹੁਤ ਸਾਫ ਖੜੀ ਨਹੀਂ। ਆਹ ਦਿਨਾਂ ਚ ਇਹਨੂੰ ਬਲਾਈਟ ਦੀ ਸ਼ਿਕਾਇਤ ਬਹੁਤ ਹੁੰਦੀ ਆ।
ਹਾਂ ਬਾਹਲਾ ਸਾਫ
ਐਤਕੀ ਪੂਰਾ ਸਾਫ ਖੜਾ ਝੋਨਾ, ਸਾਰਿਆਂ ਦੇ ਝੋਨੇ ਸਾਫ ਨੇ ਐਤਕੀ। ਪਰਮਾਤਮਾ ਝਾੜ ਦੇ ਦੇਵੇ। ਪਹਿਲਾਂ ਤਾਂ ਮੀਂਹ ਚਲੋ ਬਾਹਲੇ ਪਏ ਨਹੀਂ ਐਤਕੀ, ਇਹ ਬਾਅਦ ਚ ਹੀ ਆ ਗਏ ਜਿਹੜੇ ਪੰਦਰਾਂ ਵੀਹ ਦਿਨ ਮੀਂਹ ਪਏ ਆ।
ਉਹਨਾਂ ਨੇ ਬਚਾ ਲਏ
ਹਾਂ ਉਹ ਸਹੀ ਗੱਲ ਆ, ਉਹ ਮੀਂਹ ਨੇ ਫਾਇਦਾ ਦੇਤਾ। ਉਹ ਜੇ ਉਹ ਮੀਂਹ ਨਾ ਪੈਂਦਾ ਫਿਰ ਔਖਾ ਹੋ ਜਾਣਾ ਸੀ।
ਚੌਲ ਤੇਰੇ ਵਾਲੇ ਵੀ ਇੱਕ ਸੌ ਦਸ ਬਹੁਤ ਸਿਰੇ ਖੜੇ ਆ ਬਾਈ।
ਚੌਲ ਵਧੀਆ ਖੜੇ ਬਾਕੀ।
ਪਰ ਇੱਕ ਤੈਨੂੰ ਮੈਂ ਗੱਲ ਦੱਸਦਾ, ਅਗਲਾ ਕਹਿੰਦਾ ਪੱਤਰ ਵਾਲਾ ਮਹਿੰਗਾ ਦਿੰਦਾ, ਪੱਤਰ ਵਾਲੇ ਤੇ ਬੀਜ ਵਾਲੇ ਦੇ ਵਧੀਆ।
ਹਾਂ ਲੈ ਹੁਣ ਇੱਧਰ ਉਹਦੇ ਮੂਹਰੇ ਟਰੈਕਟਰ ਪਾਇਆ ਕਿ ਨਹੀਂ ਕੋਈ ਉਹਦੇ ਮੂਹਰੇ?
ਇੱਧਰ ਨੂੰ ਆਮੂ
ਅੱਛਾ ਲਓ ਜੀ, ਨਿਬੜ ਗਿਆ ਕੰਮ। ਅੱਜ ਇੱਕ ਹੋਰ ਚੀਜ਼ ਸੁਣਨ ਨੂੰ ਮਿਲੀ, ਕਹਿੰਦੇ ਜੇ ਦਾਣਾ ਦਸ ਤੋਂ ਪੰਦਰਾਂ ਪਰਸੈਂਟ ਦਾਣਾ ਹਰਾ ਵਿੱਚ ਤਾਂ ਰੇਟ ਵੱਧ ਲੱਗਦਾ ਦੋ ਤਿੰਨ ਸੌ, ਜੇ ਜਮਾ ਸੁੱਕੀ ਆ ਤਾਂ ਰੇਟ ਘੱਟ ਲੱਗਦਾ ਪੰਦਰਾਂ ਸੌ ਨੌ ਦਾ। ਆੜ੍ਹਤੀਏ ਨੂੰ ਫੋਨ ਕਰਿਆ ਸੀ ਆਪਾਂ ਖੰਨੇ ਮੰਡੀ 'ਚ, ਅੱਜ ਤਾਂ ਹੜਤਾਲ ਚੱਲਦੀ ਆ ਵੈਸੇ ਦੋ ਤਰੀਕ ਅੱਜ, ਤੇ ਅੱਜ ਹੜਤਾਲ ਆ। ਅੱਜ ਸ਼ਾਮ ਨੂੰ ਪਤਾ ਲੱਗੂਗਾ ਕੀ ਕਹਿੰਦੇ ਆ, ਫਿਰ ਸਵੇਰੇ ਦੇਖਦੇ ਆ, ਸਵੇਰੇ ਜਾਵਾਂਗੇ। ਆਹ ਤਾਂ ਭਰ ਗਈ ਪੂਰੀ।
ਖਾਲੀ ਆ ਕੇ ਦੇਖਦਾ ਜਾਏ।
ਉਹ ਝਾੜ ਦੇ, ਉਹ ਝਾੜ ਦੇ ਵਿੱਚ ਰਹਿ ਨਾ ਜਾਵੇ, ਝਾੜ ਦੇ।
ਕੀ ਸਾਹਿਬ?
ਕੀ ਹਾਲ ਨੇ ਜੀ?
ਵਧੀਆ।
ਕਾਇਮ ਹੋ?
ਵਧੀਆ ਵਧੀਆ। ਹੋਰ ਫਿਰ
ਕੰਮ ਕਾਰ ਸੈੱਟ? ਹੋਰ ਬਾਈ ਕੱਲੀ ਠੀਕ ਠਾਕ?
ਠੀਕ ਹੈ ਵੀਰੇ।
ਭਾਈ ਬਲੌਗ ਬਣਾਈ ਜਾਂਦਾ ਨਾਲ
ਹਾਂ ਵਧੀਆ।
ਯੈਸ,
ਹੀ।
ਲੈ ਬਾਈ ਨੂੰ ਫਿਰ ਪਤਾ ਵੀ ਹੈ ਫਿਰ ਵਲੌਗ ਬਾਈ ਪਾਉਂਦਾ ਹੀ ਹੁੰਦਾ ਪੱਕਾ।
ਨਾਲ ਬਣਾਤਾ ਲੈ ਬਾਈ। ਹਾਂ ਹਾਂ
ਸਾਡਾ ਝੋਨਾ ਸੋਹਣਾ ਨਿਕਲਿਆ ਨਾ ਬਿੰਦਰ ਦਾ।
ਹਾਂ ਬਹੁਤ ਵਧੀਆ।
ਬਹੁਤ ਵਧੀਆ।
ਆਹੋ, ਤੁਸੀਂ ਤਾਂ ਪਹਿਲਾਂ ਵੱਡੀ ਆ ਅੰਮ੍ਰਿਤਸਰ ਵੱਲ, ਕਿਵੇਂ ਸੀ ਕੰਮ?
ਨਹੀਂ ਆਪਣੇ ਥੋੜਾ ਜਿਹਾ ਕਰਦੇ ਆਪਣੇ ਵਧੀਆ ਨਿਕਲਦੇ।
ਪੂਰਾ ਸਿਰੇ ਆ।
ਉਧਰ ਝਾੜ ਝੂੜ ਕੇ ਮੇਰੇ ਆ
ਉਧਰ ਝਾੜ ਹੋਈ ਤਕਰੀਬਨ ਪੱਚੀ ਪੱਚੀ ਤੋਂ ਥੱਲੇ ਹੀ ਰਹੇ ਆ, ਜਾਣੀ ਕਿ ਟੌਪ ਦੇ ਟੌਪ ਦੇ
ਜਾਣੀ ਪੱਚੀ ਪੁੱਚੀ ਤਾਂ ਇੱਥੇ ਹੱਥ ਲਾਉਂਦੇ ਆ ਸਾਰੇ। ਨਹੀਂ ਸਹੀ ਆ, ਸਹੀ ਆ।
ਪੱਚੀ ਪੱਚੀ ਆਰਾਮ ਨਾਲ ਹੀ ਸੀਗਾ।
ਹੁਣ ਆਪਾਂ ਵੀ ਵੱਢਣੀ ਆ ਸੱਤ ਜਾਂ ਅੱਠ ਤਰੀਕ ਨੂੰ, ਸੱਤ ਜਾਂ ਅੱਠ ਨੂੰ ਛੱਬੀ ਵੱਢਣੀ ਆਪਾਂ।
ਅੱਛਾ, ਕਦੋਂ? ਠੀਕ ਹੈ, ਠੀਕ।
ਮਿਲਦੇ ਆ ਫਿਰ ਉਸ ਦਿਨ।
ਕੋਈ ਨਹੀਂ, ਕੋਈ ਨੀ। ਹੋਰ।
ਤੇ ਬਾਕੀ ਭਾਈ ਛੱਬੀ ਝੋਨਾ ਆਪਣਾ ਲਾਸਟ ਪਾਣੀ ਆ ਅੱਜ ਆਹ, ਔਰ ਪਾਣੀ ਪੈਂਦਾ ਮੁੱਢ। ਬਸ ਅੱਜ ਪਾਣੀ ਲਾ ਕੇ, ਅੱਜ ਤਰੀਕ ਹੋ ਗਈ ਦੋ ਤਰੀਕ ਦਸਵੇਂ ਮਹੀਨੇ ਦੀ, ਤੇ ਪਰਲੀ ਨੂੰ ਵੀ ਮੰਨ ਲਓ ਖੇਤ ਹੈਗਾ ਗਿੱਲਾ ਥੋੜਾ ਜਿਹਾ, ਮੂਡ ਤਾਂ ਹੈਗਾ ਵੀ ਚਲੋ ਲਾ ਦਿੰਨੇ ਆ, ਕਿ ਇਹ ਤਾਂ ਸੁੱਕਾ ਸੀ ਖੇਤ, ਇਹ ਤਾਂ ਸੀ ਵੀ ਚਲੋ ਇਹਨੂੰ ਪਾਣੀ ਲਾਏ ਨੂੰ ਛੇ ਸੱਤ ਕੁ ਦਿਨ ਹੋ ਗਏ ਸੀ। ਤੇ ਜਿਹੜਾ ਪਰਲੇ ਕਿਆਰੇ ਨੇ ਇਹਨਾਂ ਨੂੰ ਚੌਥਾ ਕੁ ਦਿਨ ਅੱਜ, ਕਿ ਪਹਿਲਾਂ ਸੁਕਾਏ ਸੀਗੇ ਉਹ ਡੋਡੀ ਵਾਲੀ ਸਪਰੇਅ ਕਰੀ ਕਰਕੇ। ਹੁਣ ਮੂਡ ਤਾਂ ਹੈਗਾ ਇਦਾਂ ਵੀ ਦਸ ਤਰੀਕ ਦੇ ਗੇੜ ਵਢਾਉਣੀ ਆ, ਖੱਤਾ ਗਿੱਲਾ ਫੇਰ ਵੀ ਸੋਹਣਾ, ਮੈਂ ਕਿਹਾ ਚੱਲ ਗਿੱਲੇ ਗਿੱਲੇ ਤੇ ਇੱਕ ਪਾਣੀ ਲਾ ਦਿੰਨੇ ਆ। ਵੈਸੇ ਤਾਂ ਕਣਕ ਤਾਂ ਭਰੌਣੀ ਕਰਕੇ ਬੀਜਣੀ ਆ, ਦੇਖੋ ਗਿੱਲ ਤਾਂ ਵਾਹਵਾ, ਪਰ ਫੇਰ ਵੀ ਰਾਇ ਲੈਂਦੇ ਆ ਕਿਸੇ ਦੀ, ਯਾਰ ਮਿੱਤਰ ਦੀ, ਵੀ ਲਾ ਦਈਏ ਪਾਣੀ। ਆਹ ਸੀਗਾ ਸੁੱਕਾ ਤਾਂ ਤਾਂ ਲਾਉਣਾ ਬਣਦਾ ਸੀ, ਆ ਦੇਖੋ, ਪਰ ਬਾਹਲਾ ਨਹੀਂ ਲਾਉਣਾ, ਪਤਲਾ ਪਤਲਾ ਫੇਰ ਦੇਣਾ। ਜਾਣੀ ਆਏ ਆ ਵੀ ਜੇ ਕੋਈ ਇੱਕ ਅੱਧਾ ਸਾਈਡਾਂ ਤੇ ਬੂਝਾ ਰਹਿ ਵੀ ਜਾਊ, ਉਹ ਆਪੇ ਸਿੱਲ ਖਿੱਚ ਲੈਣੀ ਆ ਉਹਨੇ। ਠੋਕ ਕੇ ਨਹੀਂ ਲਾਉਣਾ ਹੈਗਾ ਪਾਣੀ, ਹਿਸਾਬ ਦਾ ਲਾਵਾਂਗੇ, ਕਿਉਂ ਕਣਕ ਤਾਂ ਪਰੌਣੀ ਕਰਕੇ ਬੀਜਣੀ ਇਹਨਾਂ 'ਚ। ਦੇਖਦੇ ਆ ਇਸ ਤੋਂ ਬਾਅਦ ਤਾਂ ਇੱਕ ਸੌ ਦਸ ਦੀ ਵਾਰੀ ਆਊ, ਫਿਰ ਇੱਕ ਸੌ ਦਸ ਵੱਢਾਂਗੇ ਵੀਹ ਤਰੀਕ ਦੇ ਗੇੜ, ਉਹਦਾ ਪਾਣੀ ਬੰਦ ਕਰਾਂਗੇ ਆਪਾਂ, ਰੱਬ ਤੁਹਾਡਾ ਭਲਾ ਕਰੇ, ਸੱਤ ਅੱਠ ਦੇ ਗੇੜ ਤੇੜ। ਤੇ ਪੂਸ਼ਾ ਦਾ ਪਾਣੀ ਬੰਦ ਕਰਾਂਗੇ ਆਪਾਂ ਪੰਦਰਾਂ ਤਰੀਕ ਨੂੰ, ਉਹ ਵਢਾਉਣੀ ਆ ਪੱਚੀ ਛੱਬੀ ਨੂੰ। ਉਹ ਖੇਤ ਨੇ ਆਪਣੇ ਰੇਤੇ ਵਾਲੇ, ਜਿਹੜੇ ਆਹ ਇੱਧਰਲੇ ਸਾਰੇ ਨੇ ਡਾਕਰ ਨੇ, ਇਹ ਜਾਣੀ ਆਪਾਂ ਵੀਹ ਦੇ ਗੇੜ ਵਢਾਉਣੀ ਆ ਤਾਂ ਸੱਤ ਸੁੱਤ ਨੂੰ ਪਾਣੀ, ਅੱਠ ਨੂੰ ਲਾਸਟ ਬੰਦ ਕਰ ਦੇਣਾ। ਬਾਕੀ ਹਜੇ ਲਾਈਟ ਤੇ ਡਿਪੈਂਡ ਆ, ਜੇ ਤਾਂ ਲਾਈਟ ਆਈ ਗਈ ਫੇਰ ਤਾਂ ਸੱਤ ਸੁੱਤ ਤੱਕ ਬੰਦ ਹੋ ਜੂ, ਜੇ ਹੁਣ ਲਾਈਟ ਹੀ ਘਟ ਗਈ ਫੇਰ ਤਾਂ ਕਹਿਣਾ ਕੀ ਆ। ਚਲੋ ਬਾਕੀ ਤੁਹਾਨੂੰ ਦਿਖਾਉਣੇ। ਰਾਤ ਸਾਡੇ ਏਰੀਏ 'ਚ ਇੰਨੀ ਹਨੇਰੀ ਆਈ ਆ ਨਾ, ਮੀਂਹ ਤਾਂ ਮਾੜੀ ਮੋਟੀਆਂ ਕਣੀਆਂ ਜਿਹੀਆਂ ਹੀ ਸੀਗੀਆਂ ਇੱਕ ਡੇਢ ਕੁ ਵਜੇ। ਆਹ ਦੇਖ ਲਓ ਨਾ, ਡੇਕ ਵਿਚਾਲਿਓਂ ਪਾੜਤੀ, ਆਹ ਦੇਖੋ ਉੱਥੋਂ ਪਾਟੀ ਹੋਈ ਆ, ਇਹ ਆਹ ਵਿਚਾਲਿਓਂ ਪਾੜਤੀ ਡੇਕ। ਗਾਹਾਂ ਤੁਹਾਨੂੰ ਝੋਨਾ ਵੀ ਦਿਖਾਉਣੇ ਹੋ। ਇੱਕ ਸੌ ਦਸ ਬੀ ਆ ਜਿਹੜਾ ਕੱਲਾ, ਇੱਕ ਸੌ ਦਸ ਬੀ ਨਹੀਂ ਡਿੱਗਿਆ। ਊਸ਼ਾ ਪਾਸ਼ਾ ਜਾਂ ਹੋਰ ਛੱਬੀਆਂ ਸਭ ਵਿਛਾਤੀਆਂ, ਵੀ ਇੱਕ ਸੌ ਦਸ ਆ, ਇਹ ਥੋੜੀ ਹਿੱਲੀ ਹੋਈ ਆ, ਮਾੜੀ ਮੋਟੀ ਹਿੱਲ ਗਈ। ਤੇ ਵਿੱਚ ਵਿੱਚ ਤਾਂ ਬਾਹਲਾ ਬੁਰਾ ਹਾਲ ਕਰਤਾ। ਆ ਮੱਕ ਸਾਰਾ ਖੜਾ ਸੀ ਕੱਲ, ਆਹ ਰਾਤੋਂ ਰਾਤ ਗੱਠਾਂ ਬੰਨਤੀਆਂ ਸਾਰੇ ਪੱਠਿਆਂ ਦੀਆਂ ਇਹਨਾਂ ਦੀਆਂ, ਹਿੱਲਿਆ ਜਾਣੀ। ਆਹ ਦੇਖੋ, ਆ ਵੀ ਝੋਨਾ ਹਿੱਲ ਗਿਆ। ਹਨੇਰੀ ਬਾਹਲੀ ਜ਼ਿਆਦੇ ਸੀਗੀ, ਆਈ ਆ ਇੱਕ ਡੇਢ ਕੁ ਵਜੇ। ਆਹ ਦੇਖੋ, ਆਹ ਸਾਰਾ ਝੋਨਾ ਖੜਾ ਸੀ, ਇਹ ਸਾਰਾ ਵਿਛਾਤਾ। ਦਿਖਾਉਂਦੇ ਆ ਤੁਹਾਨੂੰ ਹੋਰ ਵੀ ਗਾਂ। ਲਓ ਜੀ, ਬਾਸਮਤੀ ਦੇ ਹਾਲਾਤ ਦੇਖ ਲਓ। ਇੱਧਰ ਇੱਕ ਸੌ ਇਕੱਤੀ, ਇੱਕ ਸੌ ਇਕੱਤੀ ਵੀ ਆ।
ਬਾਹਲਾ ਕੰਮ ਓਵਰ ਸੀ ਹਨੇਰੀ ਵਾਲਾ ਜੀ। ਆਹ ਦੇਖੋ, ਆਹ ਇੱਕ ਸੌ ਦਸ ਆ, ਇਹ ਖੜਾ ਆ। ਆ ਗਈ ਆਪਣੀ ਛੱਬੀ, ਆ ਆਪਣਾ ਛੱਬੀ ਵੀ ਆ। ਇਹ ਪਹਿਲਾਂ ਹਿੱਲ ਗਿਆ ਸੀ ਥੋੜਾ ਜਿਹਾ, ਆਪਾਂ ਵੱਢਣਾ ਹੈ ਦੋ ਤਿੰਨ ਦਿਨ ਤੱਕ। ਥੋੜਾ ਜਿਹਾ ਮੰਡੀਆਂ ਕਰਕੇ ਰੁਕੇ ਹੋਏ ਆ। ਇਹ ਡਿੱਗਿਆ ਬਸ ਇੰਨਾ ਕੁ ਏਰੀਆ ਹੀ ਹਿੱਲਿਆ ਥੋੜਾ ਜਿਹਾ ਹੀ, ਬਸ ਇੰਨਾ ਕੁ। ਬਾਕੀ ਕਿਰਪਾ ਹਜੇ ਪ੍ਰਮਾਤਮਾ ਦੀ। ਇੱਧਰ ਦੇਖੋ ਕੀ ਹਾਲਾਤ ਨੇ, ਹਾਂ ਜਮਾ ਧਰਤੀ ਤੇ ਵਿਛਾਤਾ। ਹਜੇ ਇਹ ਵੀਹ ਪਰਸੈਂਟ ਦਾਣਾ, ਵੀਹ ਪੱਚੀ ਪਰਸੈਂਟ ਦਾਣਾ ਹਜੇ ਇਹਦਾ ਰੰਗ ਬਦਲਿਆ ਸੀ, ਬਾਕੀ ਸਾਰੀ ਹਰੀ ਖੜੀ ਸੀ। ਇਹ ਸਾਰੀ ਥੱਲੇੋਂ ਖਰਾਬ ਹੋ ਜਾਣੀ ਆ, ਇਹ ਹਾਲਾਤ ਕਰਤੇ। ਆ ਵੀ ਆਪਣੇ ਨਾਲ ਦੇ ਖੇਤ ਵਾਲੇ ਦੇ ਵੀ ਦੇਖੋ ਕੀ ਹਾਲਾਤ ਕਰੇ ਨੇ। ਆਪਣੇ ਨਾਲ ਦਾ ਖੱਤਾ ਇਹ, ਇਹ ਪੂਸਾ ਝੋਨਾ ਇਹ ਆ। ਗਾਹਾਂ ਸਾਰੀ ਫੇਰ ਇੱਕ ਸੌ ਦਸ ਆ। ਆਹ ਆਪਣੇ ਆਪਣਾ ਝੋਨਾ ਚੱਲ ਪਿਆ ਇੱਥੋਂ। ਆਪਣਾ ਤਾਂ ਪ੍ਰਮਾਤਮਾ ਦੀ ਕਿਰਪਾ ਹਜੇ ਖੜਾ, ਸਾਰਾ ਹੀ ਝੋਨਾ ਖੜਾ ਆਪਣਾ। ਆਪਣਾ ਹਿੱਲਿਆ ਇੱਕ ਧਲੀ। ਆ ਦੇਖੋ, ਆਹ ਸਾਰੇ ਕਿਆਰੇ ਖੜੇ ਨੇ। ਇੱਕ ਸੌ ਦਸ ਸਾਰਿਆਂ ਦੀ ਖੜਾ, ਆ ਵੀ ਇੱਕ ਸੌ ਦਸ ਆ, ਇਹ ਵੀ ਸਾਰੀ ਖੜੀ ਆ। ਆਪਣੇ ਇੱਥੇ ਇੱਕ ਧਲੀ ਹਿੱਲੀ ਆ ਇੱਕ, ਆ ਦੇਖੋ, ਇਹ ਵੀ ਇਹਨੂੰ ਪਾਣੀ ਚੱਲਦਾ ਸੀ ਰਾਤ, ਇਹਦੇ 'ਚ ਹੀ ਪਾਣੀ ਪੈਂਦਾ ਸੀ, ਇਹ ਤਾਂ ਬੈਠ ਗਿਆ ਇਹ। ਨਾ ਦੇਖ, ਆ ਹਿੱਲਿਆ ਕੱਲਾ ਇੱਕ ਕਿਆਰਾ ਬਸ। ਜਿਹੜਾ ਆਪਾਂ ਪੰਦਰਾਂ ਸੌ ਨੌ ਦਿਖਾਇਆ ਆ ਵੱਢਦੇ, ਇਹ ਝੋਨਾ ਆਪਣੇ ਬੰਦਾ ਜਾਖਲ ਗਿਆ ਵੇਚਣ। ਪਹਿਲਾਂ ਤਾਂ ਦੋ ਦਿਨ ਖੜਾਈ ਰੱਖੀ ਇੱਥੇ ਟਰਾਲੀ ਭਰ ਕੇ ਬਈ ਹੜਤਾਲ ਅੱਜ ਖੁੱਲੀ, ਕੱਲ ਖੁੱਲੀ, ਹੜਤਾਲ ਆ ਕੰਮ ਲੋਟ ਨਹੀਂ ਆਇਆ। ਫੇਰ ਜਾਖਲ ਗਿਆ ਵੇਚਣ, ਉਹ ਅੱਜ ਹੀ ਗਿਆ। ਆਪਾਂ ਉਹਦੇ ਕਰਕੇ ਦੋ ਦਿਨ ਫਿਰ ਵੀਡੀਓ ਨਹੀਂ ਸੀ ਪਾਈ। ਮੈਂ ਕਿਹਾ ਵੀ ਝਾੜ ਪਹਿਲਾਂ ਪਤਾ ਕਰ ਹੀ ਲਈਏ ਕੀ ਨਿਕਲਦਾ, ਫਿਰ ਹੁਣ ਉਹ ਅਗਲੀ ਵੀਡੀਓ 'ਚ ਪਾਵਾਂਗੇ ਝਾੜ ਉਹਦਾ ਕਿੰਨਾ ਨਿਕਲਿਆ। ਯਾਨੀ ਝਾੜ ਇੰਨਾ ਕੁ ਆਪਾਂ ਨੂੰ ਜ਼ਰੂਰ ਪਤਾ ਵੀ ਉਹਦਾ ਛੱਬੀ ਕੁਆਂਟਲ ਤੋਂ ਬਾਹਰ ਹੋਊਗਾ, ਚਾਹੇ ਸਤਾਈ ਹੋਵੇ ਚਾਹੇ ਸਾਢੇ ਛੱਬੀ ਹੋਵੇ, ਇੱਥੇ ਕੁ ਤੱਕ ਹੋਣਾ ਚਾਹੀਦਾ। ਆਹ ਪੰਦਰਾਂ ਸੌ ਨੌ ਦੀ ਪਰਚੀ ਆ। ਇੱਕ ਸੌ ਛਿਆਹਠ ਬਾਈ ਗੱਟੇ ਨੇ ਆ,
ਹੂੰ ਇੱਕ ਸੌ ਛਿਆਹਠ ਬੋਰੀਆਂ, ਪੰਜਾਹ ਕਿਲੋ ਭਰਤੀ,
ਇੱਕ ਸੌ ਛਿਆਹਠ ਬੋਰੀਆਂ, ਪੰਜਾਹ ਕਿਲੋ ਦੀ ਭਰਤੀ ਆ, ਅਠਾਰਾਂ ਕਿਲੋ ਉੱਪਰ ਸੀ ਇੱਕ ਬੋਰੀ 'ਚ। ਤਿਰਾਸੀ ਕੁਆਂਟਲ ਅਠਾਰਾਂ ਕਿਲੋ ਟੋਟਲ ਹੋਏ ਨੇ ਤੇ ਪੰਜਾਹ ਕਿਲੋ ਘਰੇ ਰੱਖਿਆ ਸੀ ਬੀ ਖਾਤਰ ਜਾਂ ਮੰਨ ਲਓ ਖਾਣ ਖੂਣ ਨੂੰ।
ਤਿੰਨ ਹਜ਼ਾਰ ਚਾਲੀ ਰੇਟ।
ਤਿੰਨ ਹਜ਼ਾਰ ਚਾਲੀ ਲੱਗਿਆ ਰੇਟ ਤੇ ਜਾਖਲ ਵੇਚ ਕੇ ਆਂਦੀ ਆ। ਲਓ ਜੀ, ਆ ਤੁਹਾਨੂੰ ਝਾੜ ਦਿਖਾਤਾ। ਆਹ ਬਾਈ ਦੀ ਵੱਢੀ ਸੀ। ਲਓ ਜੀ, ਵੈਸੇ ਪਹਿਲਾਂ ਸਾਡੇ ਏਰੀਏ 'ਚ ਬਚਾ ਰਿਹਾ, ਹੁਣ ਆਹ ਹਨੇਰੀ ਨੇ ਥੋੜ੍ਹਾ ਜਿਹਾ ਨੁਕਸਾਨ ਕਰਤਾ। ਚਲੋ ਠੀਕ ਹੈ ਜੀ, ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਜੁੜੇ ਰਹੋ ਚੈਨਲ ਦੇ ਨਾਲ। ਜਿਹੜੇ ਵੀਰ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਨਾਲ।